ਡੀਅਰ ਫਰੈਂਡਸ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਰਵੀਪਾਲ ਸਿੰਘ ਆਪਣੇ ਚੈਨਲ create yourself ਵਿੱਚ ਬਹੁਤ ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਪਿਛਲੀ ਵੀਡੀਓ ਵਿੱਚ ਅਸੀਂ ਲਾਅ ਆਫ ਅਟਰੈਕਸ਼ਨ ਦੇ ਬਾਰੇ ਗੱਲ ਕੀਤੀ ਸੀ, ਕੁਝ ਉਹਦੀ ਐਸੀਆਂ ਟੈਕਨੀਕਸ ਬਾਰੇ ਦੱਸਿਆ ਸੀ ਕਿ ਜਿਸ ਟੈਕਨੀਕਸ ਨੂੰ ਅਸੀਂ ਯੂਜ਼ ਕਰਕੇ ਆਪਣੀ ਲਾਈਫ ਵਿੱਚ ਲਾਅ ਆਫ ਅਟਰੈਕਸ਼ਨ ਦੀ ਸਹੀ ਵਰਤੋਂ ਕਰਕੇ ਹਰ ਉਹ ਰਿਜ਼ਲਟ ਪਾ ਸਕਦੇ ਹਾਂ ਜੋ ਸਾਡੀ ਖੁਆਇਸ਼ਾਂ ਨੇ ਜਾਂ ਸਾਡੇ ਸੁਪਨੇ ਨੇ। ਤਾਂ ਦੋਸਤੋ, ਇਸੇ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਇਸ ਕੁਝ ਹੋਰ ਲਾਅ ਆਫ ਅਟਰੈਕਸ਼ਨ ਨੂੰ ਕਿਵੇਂ ਅਸੀਂ ਯੂਜ਼ ਕਰੀਏ ਵਧੀਆ, ਮੈਂ ਉਹ ਤੁਹਾਡੇ ਨਾਲ ਅੱਜ ਸਾਂਝੀਆਂ ਕਰਾਂਗਾ। ਦੋਸਤੋ, ਲਾਅ ਆਫ ਅਟਰੈਕਸ਼ਨ ਚਾਰ ਚੀਜ਼ਾਂ ਤੇ ਚੱਲਦਾ ਹੈ। ਸਭ ਤੋਂ ਪਹਿਲਾਂ ਫੀਲਿੰਗਸ, ਦੂਸਰੀ ਥਾਟ ਯਾਨੀ ਕਿ ਥਿੰਕਿੰਗ, ਤੀਸਰਾ ਬਿਲੀਫ ਤੇ ਚੌਥਾ ਐਕਸ਼ਨ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹ ਦੇਖੀਏ ਕਿ ਅਸੀਂ ਫੀਲ ਕੀ ਕਰਦੇ ਹਾਂ, ਸਾਡੀ ਇੰਟੈਂਸ਼ਨ ਕੀ ਹੈ, ਅਸੀਂ ਕਰਨਾ ਕੀ ਚਾਹੁੰਦੇ ਹਾਂ, ਸਾਡਾ ਪਰਪਸ ਕੀ ਹੈ, ਇਸ ਯੂਨੀਵਰਸ ਨੇ ਸਾਨੂੰ ਇਸ ਪਲੈਨਟ ਤੇ ਕਿਉਂ ਭੇਜਿਆ ਹੈ, why I am here, ਮੈਂ ਇੱਥੇ ਕਿਉਂ ਹਾਂ? ਕਿ ਸਿਰਫ ਮੈਂ ਇੱਥੇ ਜਨਮ ਲਿਆ, ਖਾਧਾ ਪੀਤਾ, ਬਾਕੀ ਆਪਣੀ ਲਾਈਫ 'ਚ ਉਹ ਕੁਛ ਕੀਤਾ ਜੋ ਆਮ ਲੋਕ ਕਰ ਰਹੇ ਨੇ ਤੇ ਫਿਰ ਉਸ ਤੋਂ ਬਾਅਦ ਫਿਰ ਵਾਪਸ ਉਸ ਯੂਨੀਵਰਸ ਚਲੇ ਜਾਣਾ। ਨਹੀਂ, ਜੇ ਅਸੀਂ ਆਪਣੇ ਆਪ ਨੂੰ ਕੁਝ ਸਪੈਸ਼ਲ ਬਣਾਉਣਾ ਹੈ ਜਾਂ ਸਪੈਸ਼ਲ ਬਣਨਾ ਚਾਹੁੰਦੇ ਹਾਂ ਤਾਂ ਦੋਸਤੋ, ਸਭ ਤੋਂ ਪਹਿਲਾਂ ਸਾਨੂੰ ਆਪਣਾ ਪਰਪਸ ਲੱਭਣਾ ਪਵੇਗਾ। ਉਹ ਪਰਪਸ ਕਿਵੇਂ ਲੱਭੀਏ? ਹਰ ਇਨਸਾਨ ਸੋਚਦਾ ਹੈ ਕਿ ਮੈਂ ਕਿਵੇਂ ਲੱਭਾਂ ਕਿ ਮੈਂ ਇਸ ਯੂਨੀਵਰਸ ਵਿੱਚ ਕੀ ਕਰਨ ਆਇਆ, ਉਹ ਸੌਰੀ, ਇਸ ਪਲੈਨਟ ਤੇ ਕੀ ਕਰਨ ਆਇਆ, ਯੂਨੀਵਰਸ ਵਿੱਚ ਤੇ ਅਸੀਂ ਹੈ ਹੀ ਹਾਂ। ਤਾਂ ਦੋਸਤੋ, ਇਸ ਨੂੰ ਲੱਭਣ ਦਾ ਇੱਕ ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਣ ਜਾ ਰਿਹਾ ਹਾਂ, ਕਿਉਂਕਿ ਯੂਨੀਵਰਸ ਨੇ ਹਰ ਇਨਸਾਨ ਨੂੰ ਯੂਨੀਕ ਬਣਾ ਕੇ ਭੇਜਿਆ ਹੈ, ਹਰ ਇੱਕ ਨੂੰ ਇੱਕ ਅਲੱਗ ਪਰਪਸ ਦਿੱਤਾ ਹੈ। ਤਾਂ ਦੋਸਤੋ, ਉਸ ਪਰਪਸ ਨੂੰ ਕਿਵੇਂ ਲੱਭੀਏ? ਸਭ ਤੋਂ ਪਹਿਲਾਂ ਆਪਣੇ ਅੰਦਰ ਉਹ ਚੀਜ਼ ਨੂੰ ਲੱਭੀਏ ਕਿ ਕਿਸ ਕੰਮ ਨੂੰ ਕਰਨ ਨਾਲ ਮੈਨੂੰ ਬਹੁਤ ਸਕੂਨ ਮਿਲਦਾ ਹੈ, ਜਿਸ ਕੰਮ ਨੂੰ ਕਰਨ ਲੱਗਿਆ ਮੈਨੂੰ ਕੋਈ ਬੋਰੀਅਤ ਮਹਿਸੂਸ ਨਹੀਂ ਹੁੰਦੀ, ਮੈਨੂੰ ਕਿਸੇ ਸਮੇਂ ਦਾ ਪਤਾ ਨਹੀਂ ਲੱਗਦਾ, ਮੇਰੀ ਭੁੱਖ ਅਤੇ ਪਿਆਸ ਦੋਵੇਂ ਗਾਇਬ ਹੋ ਜਾਂਦੇ ਨੇ, ਮੈਂ ਇੱਕ ਫਲੋ ਸਟੇਟ ਵਿੱਚ ਚਲਾ ਜਾਂਦਾ ਵਾਂ, ਮੈਂ ਉਸ ਕੰਮ ਦਾ ਇੱਕ ਹਿੱਸਾ ਬਣ ਜਾਂਦਾ ਵਾਂ। ਜਿਵੇਂ ਸਚਿਨ ਤੇਂਦੁਲਕਰ ਸੀ, ਉਸ ਨੂੰ ਕ੍ਰਿਕਟ ਤੋਂ ਸਿਵਾ ਕੁਝ ਹੋਰ ਨਹੀਂ ਦਿਸਦਾ। ਲਤਾ ਮੰਗੇਸ਼ਕਰ, ਉਹ ਸਿਰਫ ਗਾਣ ਵਾਸਤਾ ਉਹਦਾ ਲਾਈਫ ਵਿੱਚ ਗਾਉਣ ਦਾ ਪਰਪਸ ਸੀ। ਐਲਨ ਮਸਕ, ਜਿਹਦੇ ਕੋਲੋਂ ਕੋਈ ਡਿਗਰੀ ਨਹੀਂ ਹੈ, ਬਟ ਅੱਜ ਉਹ ਰਾਕਟ ਬਣਾ ਰਿਹਾ ਹੈ। ਉਹ ਟੈਸਲਾ ਵਰਗੀਆਂ ਗੱਡੀਆਂ ਬਣਾ ਰਿਹਾ ਹੈ, ਚੰਦ ਤੇ ਜਾਣ ਦੀਆਂ ਗੱਲਾਂ ਕਰ ਰਿਹਾ ਹੈ। ਦੋਸਤੋ, ਉਹਨਾਂ ਲੋਕਾਂ ਨੇ ਆਪਣੇ ਪਰਪਸ ਲੱਭ ਲਏ ਨੇ, ਫਿਰ ਉਹ ਉਸ ਪਰਪਸ ਤੇ ਕੰਮ ਕਰਨਾ ਸ਼ੁਰੂ ਕਰਦੇ ਹਨ। ਤੇ ਯਾਦ ਰੱਖਿਓ, ਜਦੋਂ ਸਾਨੂੰ ਆਪਣਾ ਪਰਪਸ ਲੱਭ ਜਾਵੇ, ਫਿਰ ਕਦੀ ਥੱਕਦੇ ਨਹੀਂ ਆ, ਕਦੀ ਅੱਕਦੇ ਨਹੀਂ ਆ ਤੇ ਕਦੀ ਝੱਕਦੇ ਨਹੀਂ ਆ। ਤੇ ਜਿਸ ਦਿਨ ਤੁਹਾਨੂੰ ਉਹ ਪਰਪਸ, ਉਹ ਕੰਮ ਲੱਭ ਜਾਏਗਾ, ਤਾਂ ਤੁਸੀਂ ਸੌ ਪਰਸੈਂਟ ਦੀ ਜਗ੍ਹਾ ਪੰਜਾਹ ਪਰਸੈਂਟ ਉਸੇ ਦਿਨ ਹੀ ਕਾਮਯਾਬ ਹੋ ਜਾਵੋਗੇ, ਜਿਸ ਦਿਨ ਤੁਹਾਨੂੰ ਆਪਣੀ ਉਸ ਇੰਟੈਂਸ਼ਨ ਬਾਰੇ ਪਤਾ ਲੱਗ ਜਾਵੇਗਾ, ਤੁਹਾਨੂੰ ਉਸ ਪਰਪਸ ਬਾਰੇ ਪਤਾ ਲੱਗ ਜਾਵੇਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਣੇ ਦਿਮਾਗ ਤੇ ਜ਼ੋਰ ਪਾਓ ਕਿ ਜਿਸ ਕੰਮ ਨੂੰ ਕਰਨ ਲੱਗਿਆਂ ਮੈਨੂੰ ਮਸਤੀ ਆਉਂਦੀ ਹੈ, ਮੈਨੂੰ ਮਜ਼ਾ ਆਉਂਦਾ ਹੈ, ਮੈਨੂੰ ਖੁਸ਼ੀ ਮਿਲਦੀ ਹੈ, ਮੈਨੂੰ ਦੀਨ ਦੁਨੀਆ ਦੀ ਪਰਵਾਹ ਨਹੀਂ ਹੈ। ਉਹ ਕੰਮ ਕੋਈ ਨਾ ਕੋਈ ਜ਼ਰੂਰ ਹੋਵੇਗਾ ਜਿਸ ਨੂੰ ਤੁਸੀਂ ਕਰਨਾ ਚਾਹੁੰਦੇ ਹੋ। ਤਾਂ ਦੋਸਤੋ, ਅਗਰ ਤੁਹਾਡੇ ਕੋਲੋਂ ਉਹ ਕੰਮ ਤੁਸੀਂ ਲੱਭ ਲਿਆ ਹੈ, ਤੁਹਾਨੂੰ ਪਤਾ ਲੱਗ ਚੁੱਕਾ ਹੈ ਕਿ ਮੇਰੀ ਇੰਟੈਂਸ਼ਨ ਇਹ ਹੈ, ਮੈਂ ਇਹ ਕਰਨ ਆਇਆ, ਤੇ ਅਪ ਉਸ ਕੰਮ ਨੂੰ ਤੁਹਾਨੂੰ ਖੁਸ਼ੀ ਮਿਲ ਰਹੀ ਹੈ, ਤਾਂ ਦੋਸਤੋ, ਫਿਰ ਉਸ ਕੰਮ ਵੱਲ ਵਧਣਾ ਸ਼ੁਰੂ ਕਰੋ। ਤੁਸੀਂ ਇਹ ਫੀਲਿੰਗਸ ਲੈ ਲਈ ਤੇ ਸੈਕੰਡ ਸਟੈਪ ਹੈ ਥਿੰਕਿੰਗ। ਤੁਸੀਂ ਉਸ ਬਾਰੇ ਸੋਚਣਾ ਸ਼ੁਰੂ ਕਰੋ, ਉਸ ਬਾਰੇ ਗਿਆਨ ਲੈਣਾ ਸ਼ੁਰੂ ਕਰੋ, ਉਸ ਚੀਜ਼ ਬਾਰੇ ਕਾਬਿਲ ਬਣਨਾ ਸ਼ੁਰੂ ਕਰੋ, ਉਹਦਾ ਗਿਆਨ ਲਓ, ਕਿਤਾਬਾਂ ਪੜ੍ਹੋ ਉਸ ਟੌਪਿਕ ਤੇ। ਜੇ ਤੁਸੀਂ ਖਾਣਾ ਬਣਾਉਣਾ ਚਾਹੁੰਦੇ ਹਾਂ, ਤਾਂ ਦੋਸਤੋ, ਤੁਸੀਂ ਖਾਣੇ ਬਣਾਉਣ ਦਾ ਕੋਈ ਛੋਟਾ ਮੋਟਾ ਕੋਰਸਸ ਕਰ ਸਕਦੇ ਹੋ, ਕੋਈ ਡਿਗਰੀ ਕਰ ਸਕਦੇ ਹੋ, ਕੋਈ ਉਹਦੀਆਂ ਕਿਤਾਬਾਂ ਪੜ੍ਹ ਸਕਦੇ ਹੋ। ਜੇ ਤੁਸੀਂ ਟੇਲਰਿੰਗ ਕਰਨੀ ਹੈ, ਤੁਸੀਂ ਉਹ ਟੇਲਰ ਬਾਰੇ ਗਿਆਨ ਲੈ ਸਕਦੇ ਹੋ। ਜੇ ਤੁਸੀਂ ਪੇਂਟਿੰਗ ਕਰਨਾ ਚਾਹੁੰਦੇ ਹੋ, ਤੁਸੀਂ ਪੇਂਟਿੰਗ ਦਾ ਗਿਆਨ ਲੈਣਾ ਚਾਹੁੰਦੇ ਹੋ, ਪੇਂਟਿੰਗ ਕਰੋ। ਜੇ ਤੁਹਾਨੂੰ ਕੋਈ ਇਨਵੈਂਸ਼ਨ ਕਰਨ ਦਾ ਸ਼ੌਂਕ ਹੈ, ਤੁਸੀਂ ਇੰਜੀਨੀਅਰਿੰਗ ਲਾਈਨ 'ਚ ਚਲਾ ਜਾ ਸਕਦੇ ਹੋ, ਤੁਸੀਂ ਮੈਡੀਕਲ ਲਾਈਨ 'ਚ ਜਾ ਸਕਦੇ ਹੋ। ਐਸੇ ਤਰ੍ਹਾਂ ਹੀ ਦੋਸਤੋ, ਦੂਸਰਾ ਕੰਮ ਹੈ ਥਿੰਕਿੰਗ ਕਰਨਾ, ਯਾਨੀ ਕਿ ਉਸ ਪਰਪਸ ਤੇ ਸੋਚਣਾ ਸ਼ੁਰੂ ਕਰੋ, ਪਲਾਨ ਬਣਾਉਣਾ ਸ਼ੁਰੂ ਕਰੋ ਕਿ ਮੈਂ ਇਹ ਕਿਵੇਂ ਕਰਾਂ, ਕਿਵੇਂ ਇਸ ਕੰਮ ਨੂੰ ਮੈਂ ਵਧੀਆ ਕਰ ਸਕਦਾ ਵਾਂ। ਉਸ ਬਾਰੇ ਨੌਲੇਜ ਲਓ, ਯੋਗਤਾ ਹਾਸਿਲ ਕਰੋ, ਆਪਣੇ ਆਪ ਨੂੰ ਉਸ ਕੰਮ ਦੇ ਕਾਬਿਲ ਬਣਾਓ। ਦੋਸਤੋ, ਤੀਸਰਾ ਸਟੈਪ, ਜਦੋਂ ਤੁਸੀਂ ਉਹ ਫੀਲ ਕਰ ਲਿਆ, ਆਪਣੇ ਅੰਦਰ ਦੀ ਇੰਟੈਂਸ਼ਨ ਲੱਭ ਲਈ, ਤੁਸੀਂ ਉਸ ਬਾਰੇ ਸੋਚਣਾ ਸ਼ੁਰੂ ਕਰਤਾ, ਉਹਦੀ ਪਲੈਨਿੰਗ ਸ਼ੁਰੂ ਕਰਤੀ, ਫਿਰ ਤੁਹਾਨੂੰ ਸੌ ਪਰਸੈਂਟ ਵਿਸ਼ਵਾਸ ਪੈਦਾ ਹੋਣਾ ਚਾਹੀਦਾ ਹੈ। ਤੁਹਾਡੇ ਅੰਦਰ ਉਹ ਬਿਲੀਵ ਹੋਣਾ ਚਾਹੀਦਾ ਹੈ ਕਿ ਇਹ ਕੰਮ ਕਰਕੇ ਤਾਂ ਮੈਂ ਸੌ ਪਰਸੈਂਟ ਕਾਮਯਾਬ ਹਾਂ। ਇੱਕ ਪੂਰਾ ਯਕੀਨ, ਪੂਰਾ ਬਲੀਵ ਕਿ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਬਟ ਜੇ ਮੈਂ ਇਹ ਕੰਮ ਕਰ ਲਿਆ ਤਾਂ ਮੈਂ ਸਭ ਕੁਝ ਪਾ ਲਵਾਂਗਾ।
ਮੈਂ ਝੰਡੇ ਗੱਡ ਦਿਆਂਗਾ, ਮੈਂ ਕਾਮਯਾਬ ਹੋ ਜਾਵਾਂਗਾ, ਮੈਂ ਉਹ ਸਭ ਕੁਝ ਪਾ ਲਵਾਂਗਾ ਜੋ ਪਾਣਾ ਚਾਹੁੰਦਾ। ਹੋ ਸਕਦਾ ਹੈ ਉਹ ਤੁਹਾਡੀ ਕੋਈ ਟਰੈਵਲਿੰਗ ਦਾ ਹੀ ਗੁਣ ਹੋਵੇ, ਤੁਸੀਂ ਟਰੈਵਲ ਕਰਨਾ ਬਹੁਤ ਅੱਛਾ ਲੱਗਦਾ ਹੋਵੇ ਔਰ ਜਦੋਂ ਤੁਸੀਂ ਟਰੈਵਲਿੰਗ ਕਰੋਗੇ, ਜਗ੍ਹਾ ਜਗ੍ਹਾ ਤੇ ਵੱਖਰੇ ਵੱਖਰੇ ਦੇਸ਼ਾਂ ਵਿੱਚ, ਵਿਦੇਸ਼ਾਂ ਜਾਂ ਦੇਸ਼ ਜਾਂ ਵਿਦੇਸ਼ ਵਿੱਚ ਘੁੰਮੋਗੇ ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਔਰ ਉਹੀ ਨੌਲੇਜ, ਉਹੀ ਕਾਬਲੀਅਤ ਤੁਹਾਡੀ ਲਾਈਫ ਵਿੱਚ ਕਾਮਯਾਬੀ ਦਾ ਹਿੱਸਾ ਬਣ ਸਕਦੀ ਹੈ। ਤਾਂ ਦੋਸਤੋ, ਤਿੰਨ ਸਟੈਪ ਕਲੀਅਰ ਹੋ ਗਏ। ਪਹਿਲੀ ਇੰਟੈਂਸ਼ਨ ਯਾਨੀ ਫੀਲਿੰਗਸ, ਦੂਸਰਾ ਥਿੰਕਿੰਗ, ਪਲਾਨ ਕਰਨੀ ਉਸ ਚੀਜ਼ ਤੇ, ਤੀਸਰਾ ਤੁਹਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਹੈ, ਕਿਉਂਕਿ ਜਿੰਨਾ ਚਿਰ ਤੁਹਾਨੂੰ ਉਸ ਚੀਜ਼ ਤੇ ਵਿਸ਼ਵਾਸ ਨਹੀਂ ਹੈ, ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈ, ਤੁਸੀਂ ਉਹ ਕੰਮ ਨੂੰ ਚੰਗੀ ਤਰ੍ਹਾਂ ਨਹੀਂ ਕਰ ਸਕਦੇ। ਔਰ ਚੌਥਾ ਸਟੈਪ ਹੈ ਦੋਸਤੋ ਐਕਸ਼ਨ। ਐਕਸ਼ਨ ਲੈਣਾ ਬਹੁਤ ਜ਼ਰੂਰੀ ਹੈ। ਜੇ ਮੈਂ ਸੋਚ ਲਵਾਂ ਕਿ ਮੈਂ ਬਹੁਤ ਵਧੀਆ ਪੇਂਟਰ ਹਾਂ, ਮੇਰੇ ਅੰਦਰ ਇੰਟੈਂਸ਼ਨ ਪੇਂਟਰ ਵਾਲੀ ਆ ਗਈ, ਮੇਰੇ ਅੰਦਰ ਇੰਟੈਂਸਿਟੀ ਵੀ ਆ ਗਈ ਕਿ ਮੈਂ ਕਰਨਾ ਵੀ ਚਾਹ ਰਿਹਾ ਵਾਂ, ਮੈਂ ਪਲਾਨ ਵੀ ਕਰ ਰਿਹਾ ਵਾਂ, ਮੈਨੂੰ ਵਿਸ਼ਵਾਸ ਵੀ ਹੈ, ਬਟ ਮੈਂ ਕਦੀ ਐਕਸ਼ਨ ਹੀ ਨਹੀਂ ਲਿਆ, ਤਾਂ ਦੋਸਤੋ ਕਦੀ ਵੀ ਕਾਮਯਾਬੀ ਤੁਹਾਨੂੰ ਨਹੀਂ ਮਿਲੇਗੀ। ਇਹ ਚਾਰੇ ਜਦੋਂ ਮਿਲ ਕੇ ਕੰਮ ਕਰਨਗੇ, ਫਿਰ ਅਸੀਂ ਉਹ ਲਾਅ ਆਫ ਅਟਰੈਕਸ਼ਨ ਨੂੰ ਸਹੀ ਤਰੀਕੇ ਨਾਲ ਯੂਜ਼ ਕਰਾਂਗੇ। ਫਿਰ ਉਹ ਯੂਨੀਵਰਸ ਸਾਨੂੰ ਉਹ ਸਭ ਕੁਝ ਦੇਗਾ ਜੋ ਅਸੀਂ ਪਾਣਾ ਚਾਹੁੰਦੇ ਹਾਂ। ਯੂਨੀਵਰਸ ਕੋਲੋਂ ਅਥਾਹ, ਅਸੀਮ, ਅਪਾਰ ਹੈ, ਉਹ ਸਾਨੂੰ ਹਰ ਵੇਲੇ ਦੇਣ ਨੂੰ ਤਿਆਰ ਹੈ, ਪਰ ਸਾਨੂੰ ਕਾਹਦਾ ਇੰਤਜ਼ਾਰ ਹੈ? ਸਿਰਫ ਤੇ ਸਿਰਫ ਆਪਣੇ ਆਪ ਤੇ ਵਿਸ਼ਵਾਸ ਕਰਨ ਦਾ, ਆਪਣੀ ਇੰਟੈਂਸ਼ਨ ਨੂੰ ਲੱਭਣ ਦਾ, ਪਲੈਨਿੰਗ ਕਰਨ ਦਾ ਤੇ ਉਸ ਚੀਜ਼ ਤੇ ਐਕਸ਼ਨ ਕਰਨ ਦਾ। ਤਾਂ ਦੋਸਤੋ, ਇਸ ਤੋਂ ਅੱਗੇ ਇੱਕ ਹੋਰ ਸਟੈਪ ਆਉਂਦਾ ਹੈ। ਅਗਰ ਅਸੀਂ ਚਾਰੇ ਚੀਜ਼ਾਂ ਤੱਕ ਪਹੁੰਚ ਚੁੱਕੇ ਹਾਂ ਤਾਂ ਆਪਾਂ ਇੱਕ ਗੋਲ ਜ਼ਰੂਰ ਸੈੱਟ ਕਰੀਏ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕਿੱਥੋਂ ਤੱਕ ਪਹੁੰਚਣਾ ਹੈ, ਮੇਰਾ ਗੋਲ ਕੀ ਹੈ। ਮੈਨੂੰ ਪਰਪਸ ਲੱਭ ਗਿਆ, ਮਗਰ ਮੈਂ ਕੀ ਕਰਾਂਗਾ, ਕੀ ਕਰਨਾ ਚਾਹੁੰਦਾ ਵਾਂ। ਦੋਸਤੋ, ਇੱਕ ਗੋਲ ਜ਼ਿੰਦਗੀ ਵਿੱਚ ਸੈੱਟ ਕਰੋ। ਕੋਈ ਵੀ ਕੰਮ ਹੋਵੇ, ਕਿਸੇ ਦਾ ਗੋਲ ਹੋ ਸਕਦਾ ਹੈ ਕਿ ਟੇਲਰ ਹੈ ਤੇ ਮੈਂ ਇੱਕ ਬਹੁਤ ਵੱਡਾ ਫੈਸ਼ਨ ਡਿਜ਼ਾਈਨਰ ਬਣਾਂ। ਉਹਦਾ ਗੋਲ ਹੋਣਾ ਚਾਹੀਦਾ ਮੈਂ ਕਿੱਥੋਂ ਤੱਕ ਜਾਵਾਂ, ਮੈਂ ਬਾਲੀਵੁੱਡ ਤੱਕ ਪਹੁੰਚ ਜਾਵਾਂ ਜਾਂ ਮੈਂ ਬਹੁਤ ਵੱਡੇ ਵੱਡੇ ਆਪਣੇ ਸੂਟ ਬਣਾਵਾਂ, ਕੋਈ ਇਹੋ ਜਿਹੇ ਡਰੈਸਸ ਬਣਾਵਾਂ ਕਿ ਜੋ ਦੁਨੀਆ ਵਿੱਚ ਮੇਰੀਆਂ ਵਿਕਣ। ਤਾਂ ਦੋਸਤੋ, ਇਸੇ ਤਰ੍ਹਾਂ ਹੀ ਇੱਕ ਗੋਲ ਸੈੱਟ, ਕਿਉਂਕਿ ਜਿੰਨਾ ਚਿਰ ਸਾਡਾ ਗੋਲ ਸੈੱਟ ਨਹੀਂ ਹੈ, ਅਸੀਂ ਭਟਕਣਾ ਵਿੱਚ ਰਵਾਂਗੇ। ਅਗਰ ਸਾਡਾ ਗੋਲ ਸੈੱਟ ਹੋ ਗਿਆ, ਫਿਰ ਅਸੀਂ ਉਸੇ ਚੀਜ਼ ਤੇ ਫੋਕਸ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਮੈਂ ਇਹ ਗੋਲ ਤੱਕ ਪਹੁੰਚਣਾ ਹੈ। ਫਿਰ ਅਸੀਂ ਉਹ ਫੋਕਸ ਸਾਡਾ ਜੋ ਸੌ ਪਰਸੈਂਟ ਕੰਸੰਟਰੇਟ ਸਿਰਫ ਉਸੇ ਕੰਮ ਤੇ ਹੋਣੀ ਚਾਹੀਦੀ ਹੈ। ਫਿਰ ਸਾਨੂੰ ਦੂਸਰਾ ਕੰਮ ਨਹੀਂ ਵਿਖਣਾ ਚਾਹੀਦਾ।
ਫੋਕਸ ਬਹੁਤ ਹੀ ਵੱਡੀ ਚੀਜ਼ ਹੈ। ਜਿੰਨਾ ਚਿਰ ਸਾਡਾ ਫੋਕਸ ਕਿਸੇ ਕੰਮ ਤੇ ਨਹੀਂ ਹੈ, ਓਨਾ ਚਿਰ ਅਸੀਂ ਸਾਡਾ ਜੋ ਮਾਈਂਡ ਹੈ ਡਿਸਟਰੈਕਟ ਕਰਦਾ ਹੈ। ਔਰ ਐਗਜ਼ਾਮਪਲ ਲਈ ਤੁਸੀਂ ਇੱਕ ਬਾਗ ਵਿੱਚ ਹੋ, ਦੋ ਖਰਗੋਸ਼ ਭੱਜ ਰਹੇ ਨੇ। ਜੇ ਤੁਸੀਂ ਉਹਨਾਂ ਦੋਵਾਂ ਖਰਗੋਸ਼ਾਂ ਨੂੰ ਫੜਨਾ ਚਾਹੋ ਤੇ ਤੁਸੀਂ ਦੋਵਾਂ ਚੋਂ ਇੱਕ ਨੂੰ ਵੀ ਨਹੀਂ ਫੜ ਸਕੋਗੇ। ਤੇ ਜੇ ਅਸੀਂ ਸਿਰਫ ਇੱਕ ਚੀਜ਼ ਨੂੰ ਫੜਨਾ ਚਾਹਿਆ ਤਾਂ ਦੋਸਤੋ, ਇੱਕ ਖਰਗੋਸ਼ ਨੂੰ ਤੋਂ ਥੋੜੀ ਮਿਹਨਤ ਕਰਕੇ ਵੀ ਅਸੀਂ ਉਸ ਨੂੰ ਪਕੜ ਲਵਾਂਗੇ। ਫੋਕਸ, ਜਿਵੇਂ ਮਹਾਭਾਰਤ ਵਿੱਚ ਗੁਰੂ ਦਰੋਣਾਚਾਰਿਆ ਦੀ ਕਹਾਣੀ ਹੈ ਕਿ ਗੁਰੂ ਦਰੋਣਾਚਾਰਿਆ ਨੇ ਇੱਕ ਪੇੜ ਤੇ, ਇੱਕ ਦਰਖਤ ਤੇ ਇੱਕ ਚਿੜੀ ਲਗਾ ਦਿੱਤੀ ਤੇ ਸਾਰੇ ਪਾਂਡਵਾ ਔਰ ਆਪਣੇ ਸਾਰੇ ਸ਼ਿਸ਼ਿਆਂ ਨੂੰ ਵਾਰ-ਵਾਰ ਪੁੱਛਿਆ ਕਿ ਉਸ ਤੇ ਤੁਹਾਨੂੰ ਉਹ ਦਰਖਤ ਕੀ ਦਿਖ ਰਿਹਾ ਹੈ। ਕਿਸੇ ਨੂੰ ਦਰਖਤ ਦਿਸ ਰਿਹਾ ਸੀ, ਕਿਸੇ ਨੂੰ ਉਹਦੇ ਪੱਤੇ, ਕਿਸੇ ਨੂੰ ਟਹਿਣੀਆਂ, ਪਰ ਜਦੋਂ ਅਰਜੁਨ ਦੀ ਵਾਰੀ ਆਈ, ਉਸ ਨੂੰ ਪੁੱਛਿਆ ਕਿ ਤੈਨੂੰ ਕੀ ਦਿਖ ਰਿਹਾ ਹੈ, ਤਾਂ ਉਸ ਨੇ ਕਿਹਾ, ਮੈਨੂੰ ਉਸ ਪੰਛੀ ਦੀ ਅੱਖ ਦਿਸ ਰਹੀ ਹੈ। ਤਾਂ ਗੁਰੂ ਨੇ ਕਿਹਾ ਕਿ ਨਿਸ਼ਾਨਾ ਲਗਾ ਦੇ। ਜਦੋਂ ਨਿਸ਼ਾਨਾ ਲਗਾਇਆ ਤੇ ਸੌ ਪਰਸੈਂਟ ਉਹ ਨਿਸ਼ਾਨਾ ਉਸ ਚਿੜੀ ਦੀ ਅੱਖ ਤੇ ਲੱਗਾ। ਇਸੇ ਤਰ੍ਹਾਂ ਹੀ ਅਸੀਂ ਜੇ ਆਪਣੀ ਲਾਈਫ ਵਿੱਚ ਕਾਮਯਾਬ ਹੋਣਾ ਚਾਹੁੰਦੇ ਹਾਂ ਤਾਂ ਦੋਸਤੋ, ਸਾਨੂੰ ਆਪਣਾ ਗੋਲ ਲੱਭ ਕੇ ਫੋਕਸ ਸੌ ਪਰਸੈਂਟ ਉਸੇ ਹੀ ਕੰਮ ਤੇ ਰੱਖਣਾ ਪਏਗਾ। ਔਰ ਫੋਕਸ, ਇਸ ਤੋਂ ਅਗਲਾ ਸਟੈਪ ਆਉਂਦਾ ਹੈ ਦੋਸਤੋ, ਕੰਸਿਸਟੈਂਸੀ। ਬਹੁਤ ਲੋਕ ਆਪਣਾ ਪਰਪਸ ਵੀ ਲੱਭ ਲੈਂਦੇ ਨੇ, ਗੋਲ ਵੀ ਬਣਾ ਲੈਂਦੇ ਨੇ, ਮਗਰ ਉਸ ਕੰਮ ਤੋਂ ਥੋੜੀ ਦੇਰ ਬਾਅਦ ਉਹ ਅੱਕ ਵੀ ਜਾਂਦੇ ਨੇ। ਕਦੀ ਵੀ ਕਾਮਯਾਬੀ ਪਹਿਲੇ ਸਟੈਪ ਤੇ ਨਹੀਂ ਮਿਲਦੀ। ਅੱਜ ਜਿੰਨੇ ਵੀ ਮਹਾਨ ਲੋਕਾਂ ਦੀ ਬਾਇਓਗ੍ਰਾਫੀ ਜਾਂ ਉਹਨਾਂ ਦੀ ਜੀਵਨੀਆਂ ਪੜ੍ਹ ਲਓ, ਉਹਨਾਂ ਬਾਰੇ ਕੁਝ ਪੜ੍ਹ ਲਓ, ਤਾਂ ਦੋਸਤੋ, ਉਹ ਕਦੇ ਵੀ ਪਹਿਲੇ ਪ੍ਰਯੋਗ ਵਿੱਚ ਕਾਮਯਾਬ ਨਹੀਂ ਹੋਏ। ਕੰਸਿਸਟੈਂਸੀ ਬਹੁਤ ਜ਼ਰੂਰੀ ਹੈ। ਇੱਕ ਕੰਮ ਨੂੰ ਲਗਾਤਾਰ ਲਗਾਤਾਰ ਕਰਦੇ ਰਹੋ, ਕਰਦੇ ਰਹੋ। ਇੱਕ ਤੇ ਤੁਹਾਡੇ ਅੰਦਰ ਕਾਬਲੀਅਤ ਪੈਦਾ ਹੋ ਜਾਂਦੀ ਉਸ ਕੰਮ ਨੂੰ ਕਰਨ ਦੀ, ਤੁਸੀਂ ਉਸ ਕੰਮ ਦੇ ਮਾਹਰ ਬਣ ਜਾਂਦੇ ਹੋ। ਔਰ ਜਦੋਂ ਤੁਸੀਂ ਕਿਸੇ ਵੀ ਕੰਮ ਦੇ ਮਾਹਿਰ ਬਣ ਜਾਓ ਤਾਂ ਤੁਹਾਡੇ ਕੰਮ ਦੀ ਜੋ ਕੁਆਲਿਟੀ ਹੈਗੀ ਹੈ, ਉਹ ਨਿਖਰ ਜਾਂਦੀ ਹੈ। ਔਰ ਇਹ ਦੁਨੀਆ ਕੁਆਂਟੀਟੀ ਤੇ ਨਹੀਂ, ਕੁਆਲਿਟੀ ਤੇ ਮਰਦੀ ਹੈ। ਉਸ ਨੂੰ ਕੁਆਲਿਟੀ ਚਾਹੀਦੀ ਹੈ ਹਰ ਚੀਜ਼ 'ਚ। ਔਰ ਇਨਸਾਨ, ਜਿਸ ਇਨਸਾਨ ਅੰਦਰ ਕੁਆਲਿਟੀ ਹੈ ਦੋਸਤੋ, ਉਹ ਕਾਮਯਾਬ ਹੈ। ਥੋਮਸ ਐਲਵਾ ਐਡੀਸਨ ਨੇ ਬਲਬ ਬਣਾਉਣ ਵਾਸਤੇ ਦਸ ਹਜ਼ਾਰ ਵਾਰੀ ਫੇਲ ਹੋਇਆ, ਮਗਰ ਉਸਨੇ ਆਪਣੇ ਲਕਸ਼ ਤੇ ਫੋਕਸ ਰੱਖਿਆ, ਉਸ ਨੂੰ ਛੱਡਿਆ ਨਹੀਂ, ਕੋਸ਼ਿਸ਼ ਜਾਰੀ ਰੱਖੀ, ਅਖੀਰ ਉਸਨੇ ਉਸ ਬਲਬ ਦੀ ਖੋਜ ਕਰ ਲਈ ਕਰ ਲਈ।
ਇੱਕ ਪ੍ਰੈਸ ਰਿਪੋਰਟਰ ਨੇ ਪੁੱਛਿਆ ਕਿ ਤੁਸੀਂ ਦਸ ਹਜ਼ਾਰ ਵਾਰੀ ਫੇਲ ਹੋਏ ਹੋ, ਤਾਂ ਉਸਨੇ ਕਿਹਾ, ਮੈਂ ਦਸ ਹਜ਼ਾਰ ਵਾਰੀ ਫੇਲ ਨਹੀਂ ਹੋਇਆ, ਮੈਂ ਇਹੋ ਜਿਹੇ ਦਸ ਹਜ਼ਾਰ ਐਕਸਪੈਰੀਮੈਂਟ ਸਿੱਖ ਲਏ ਜਿਨ੍ਹਾਂ ਤੋਂ ਬਲਬ ਨਹੀਂ ਬਣਦਾ। ਯਾਨੀ ਕਿ ਜੇ ਤੁਸੀਂ ਫੇਲ ਹੋਵੋਗੇ ਤਾਂ ਤੁਸੀਂ ਇੱਕ ਸਬਕ ਲਵੋਗੇ। ਫੇਲ ਹੋਣਾ ਤੇ ਹਾਰ ਜਾਣਾ ਦੋਵੇਂ ਅਲੱਗ-ਅਲੱਗ ਨੇ। ਹਾਰਨ ਦਾ ਮਤਲਬ ਹੈ ਉਸ ਕੰਮ ਨੂੰ ਛੱਡ ਦੇਣਾ, ਫੇਲ ਹੋਣ ਦਾ ਮਤਲਬ ਹੈ ਉਸ ਚੀਜ਼ ਤੋਂ ਸਬਕ ਲੈ ਕੇ ਫਿਰ ਅੱਗੇ ਚੱਲਣਾ। ਤਾਂ ਦੋਸਤੋ, ਕਦੇ ਵੀ ਆਪਣੀ ਲਾਈਫ ਵਿੱਚ ਫੇਲੀਅਰ ਤੋਂ ਨਾ ਡਰੋ। ਕੰਸਿਸਟੈਂਸੀ, ਹਮੇਸ਼ਾ ਲਗਾਤਾਰ ਬਾਰ-ਬਾਰ ਇੱਕ ਕੰਮ ਨੂੰ ਕਰਦੇ ਜਾਓ, ਇੱਕ ਦਿਨ ਤੁਸੀਂ ਉਹ ਕੰਮ ਦੇ ਮਾਹਿਰ ਬਣ ਜਾਓਗੇ, ਤੁਹਾਡੇ ਅੰਦਰ ਕੁਆਲਿਟੀ ਪੈਦਾ ਹੋ ਜਾਏਗੀ, ਫਿਰ ਕੰਮ ਉਹ ਜੋ ਮਰਜ਼ੀ ਹੋਵੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਣਾ ਪਰਪਸ ਲੱਭੋ। ਲਾਈਫ ਵਿੱਚ ਮੇਰਾ ਪਰਪਸ ਕੀ ਹੈ, ਮੇਰਾ ਏਮ ਕੀ ਹੈ, ਮੈਂ ਦੁਨੀਆ ਵਿੱਚ ਕੀ ਕਰਨ ਆਇਆ ਵਾਂ। ਫਿਰ ਉਸ ਚੀਜ਼ ਨੂੰ ਲੱਭ ਕੇ, ਪਲੈਨਿੰਗ ਕਰਕੇ ਆਪਣੇ ਅੰਦਰ ਵਿਸ਼ਵਾਸ ਪੈਦਾ ਕਰੋ, ਉੱਤੇ ਐਕਸ਼ਨ ਕਰੋ, ਗੋਲ ਬਣਾਓ, ਕੰਸਿਸਟੈਂਸੀ ਨਾਲ ਕੰਮ ਕਰੋ, ਪੂਰਾ ਫੋਕਸ ਆਪਣਾ ਰੱਖੋ ਉਸ ਕੰਮ ਤੇ, ਡਿਸਟਰੈਕਸ਼ਨ ਤੋਂ ਬਚੋ। ਤਾਂ ਦੋਸਤੋ, ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬ ਹੋਵੋਗੇ। ਕਾਮਯਾਬੀ ਕਹਿੰਦੇ ਇੱਕ ਦਿਨ ਵਿੱਚ ਨਹੀਂ ਮਿਲਦੀ, ਪਰ ਇੱਕ ਦਿਨ ਜ਼ਰੂਰ ਮਿਲ ਜਾਂਦੀ ਹੈ। ਤਾਂ ਦੋਸਤੋ, ਇਹਦੇ ਨਾਲ ਹੀ ਦਿਓ ਰਵੀਪਾਲ ਸਿੰਘ ਨੂੰ ਇਜਾਜ਼ਤ। ਜੇ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕੰਟਰੀਬਿਊਟ ਕਰ ਦਿਓ, ਯਾਨੀ ਕਿ ਵੰਡ ਦਿਓ, ਕਿਉਂਕਿ ਜੇ ਅਸੀਂ ਕਾਮਯਾਬ ਹੋਣਾ ਹੈ ਤਾਂ ਦੋਸਤੋ, ਇਹ ਵੰਡਣ ਦੀ ਪ੍ਰਕਿਰਿਆ ਜ਼ਰੂਰ ਜਾਰੀ ਰੱਖੋ। ਜੇ ਮੈਨੂੰ ਫਾਇਦਾ ਹੋ ਰਿਹਾ ਤੇ ਮੈਂ ਕਿਸੇ ਹੋਰ ਨੂੰ ਵੀ ਦਵਾਂ, ਉਹਨੂੰ ਵੀ ਫਾਇਦਾ ਹੋਵੇ। ਤਾਂ ਦੋਸਤੋ, ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਕਲਿੱਕ ਕਰ ਦਿਓ, ਕਿਉਂਕਿ ਤੁਹਾਨੂੰ ਫਿਰ ਦੁਬਾਰਾ ਮੈਂ ਕੋਈ ਨਵੇਂ ਟੌਪਿਕ ਦੇ ਨਾਲ ਤੁਹਾਡੇ ਰੂਬਰੂ ਹੋਵਾਂ। Thank you very much, love you all. ਫਿਰ ਮਿਲਦੇ ਹਾਂ ਨਵੀਂ ਵੀਡੀਓ ਵਿੱਚ।